ਕੁਰਾਲੀ ਦੇ ਚੰਡੀਗੜ੍ਹ ਰੋਡ ਤੋਂ ਇਹ ਹੈਰਾਨੀਜਨਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਦੇਰ ਰਾਤ ਲੁਟੇਰਿਆਂ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਅਤੇ ਇਸ ਕਰਿਆਨੇ ਦੀ ਦੁਕਾਨ ਤੋਂ ਲੱਖਾਂ ਦਾ ਸਮਾਨ ਚੁੱਕ ਕੇ ਉਹ ਫਰਾਰ ਹੋ ਗਏ। ਜੋ ਸ਼ਟਰ ਸਨ ਦੁਕਾਨ ਦੇ ਸ਼ਟਰ ਸਨ, ਉਹ ਵੀ ਤੋੜ ਦਿੱਤੇ ਗਏ। ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਦ ਸਵੇਰੇ ਜੋ ਕਰਿਆਨੇ ਦੀ ਦੁਕਾਨ ਦਾ ਮਾਲਿਕ ਸੀ, ਕਰਿਆਨਾ ਸਟੋਰ ਦਾ ਮਾਲਿਕ ਸੀ, ਉਹ ਜਦ ਸਵੇਰੇ ਪਹੁੰਚਦਾ ਹੈ ਤਾਂ ਆਪਣੀ ਦੁਕਾਨ ਦੇ ਸ਼ਟਰ ਟੁੱਟੇ ਹੋਏ ਪਾਉਂਦਾ ਹੈ, ਜਿਸ ਤੋਂ ਬਾਅਦ ਉਸ ਵੱਲੋਂ ਪੁਲਿਸ ਨੂੰ ਵੀ ਸੁਚੇਤ ਕੀਤਾ ਜਾਂਦਾ ਹੈ ਅਤੇ ਅਗਲੀ ਜਾਣਕਾਰੀ ਵੀ ਸਾਂਝੀ ਕੀਤੀ ਜਾਂਦੀ ਹੈ। ਉੱਥੇ ਹੀ ਉਸ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਕਿ ਉਹ ਜਦ ਅੱਜ ਸਵੇਰੇ ਆਂਦਾ ਹੈ ਤਾਂ ਉਸ ਨੂੰ ਆਪਣੀ ਦੁਕਾਨ ਦੇ ਸ਼ਟਰ ਟੁੱਟੇ ਹੋਏ ਮਿਲਦੇ ਨੇ। ਉੱਥੇ ਕੁਰਾਲੀ ਦੇ ਚੰਡੀਗੜ੍ਹ ਰੋਡ ਤੇ ਸਥਿਤ ਹਰੀਓਮ ਕਰਿਆਨਾ ਸਟੋਰ ਤੇ ਦੇਰ ਰਾਤ ਲੱਖਾਂ ਰੁਪਏ ਦੀ ਚੋਰੀ ਹੋਈ ਹੈ, ਜਿਸ ਦੀ ਵਾਰਦਾਤ ਦੀ ਸੀਸੀਟੀਵੀ ਕੈਮਰੇ 'ਚ ਵੀ ਘਟਨਾ ਕੈਦ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਗੱਡੀ ਸਵਾਰ ਤੇ ਇੱਕ ਆਟੋ ਸਵਾਰ ਦੇ ਵਿਚਕਾਰ ਲਗਾਤਾਰ ਗੱਲਬਾਤ ਹੁੰਦੀ ਹੋਈ ਨਜ਼ਰ ਆਉਂਦੀ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਆਟੋ ਦੇ ਵਿੱਚ ਹੀ ਸਾਰਾ ਸਮਾਨ ਰੱਖ ਕੇ ਚੋਰ ਰਫੂ ਚੱਕਰ ਹੋ ਜਾਂਦੇ ਨੇ। ਤਾਂ ਇੱਕ ਹੋਰ ਲੁਟੇਰਿਆਂ ਦੀ ਲੁੱਟ ਦੀ ਵਾਰਦਾਤ ਸਾਹਮਣੇ ਆ ਰਹੀ ਹੈ। ਕੁਰਾਲੀ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਵਿੱਚ ਦੁਕਾਨਦਾਰ ਵੱਲੋਂ ਸਾਰੀ ਹੱਡਬੀਤੀ ਵੀ ਦੱਸੀ ਗਈ ਹੈ ਤੇ ਨਾਲ ਹੀ ਨਾਲ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਤੇ ਪੁਲਿਸ ਵੱਲੋਂ ਵੀ ਜੋ ਹੈ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਅ, ਅਛਵਿੰਦਰ ਉਰਫ ਅਛਰਪਾਲ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਤੇ ਦੇਰ ਰਾਤ ਚੋਰੀ ਹੋਈ। ਦੁਕਾਨ ਵਿੱਚ ਪਿਆ ਹੋਇਆ ਲੱਖਾਂ ਦਾ ਸਮਾਨ ਚੋਰੀ ਹੋਇਆ ਹੈ, ਜਿਸ ਦੀ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਹੁਣ ਅਗਲੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਤਾਂ ਅਛਰਪਾਲ ਨੇ ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਘਟਨਾ ਵਾਪਰੀ ਹੈ ਜੀ?
ਮੇਰਾ ਨਾਮ ਹੈ ਜੀ ਸ਼ਰਿੰਦਰ ਕੁਮਾਰ। ਸਵੇਰੇ ਜਦ ਅਸੀਂ ਦੁਕਾਨ ਤੇ ਆਏ ਹਾਂ, ਉਸ ਟਾਈਮ ਦੇਖਿਆ ਕਿ ਵੀ ਸ਼ਟਰ ਸਾਡਾ ਟੁੱਟਿਆ ਹੋਇਆ। ਜਦ ਖੋਲ੍ਹ ਕੇ ਦੇਖਿਆ ਤਾਂ ਐਲ ਈ ਡੀ ਵਗੈਰਾ ਗਿਆ, ਡੀ ਵੀ ਆਰ, ਕੈਮਰੇ ਕੂਮਰੇ ਸਾਰੇ ਪੱਟੇ ਹੋਏ ਸੀਗੇ। ਡੀ ਵੀ ਆਰ ਨਾਲ ਹੀ ਲੈ ਗਏ ਆਪਣੇ ਉਹ। ਬਾਕੀ ਸਮਾਨ ਦਾ ਹਜੇ ਕੁਛ ਜ਼ਿਆਦਾ ਪਤਾ ਨਹੀਂ ਲੱਗ ਰਿਹਾ। ਜਿਹੜੀ ਜਿਹੜੀ ਚੀਜ਼ਾਂ ਖਾਲੀ ਹੋਈਆਂ, ਉੱਥੇ ਪਤਾ ਲੱਗ ਰਿਹਾ ਵੀ ਆਹ ਚੱਕ ਹੋ ਗਿਆ ਜੀ। ਬਾਕੀ ਜਿਹੜੇ ਆਪਣੇ ਉੱਧਰ ਦੇਸੀ ਘੀ ਵਗੈਰਾ ਪਿਆ ਸੀਗਾ, ਉਹ ਚੱਕ ਕੇ ਲੈ ਗਏ ਉਹ। ਜਿਹੜਾ ਸ਼ਟਰ ਸੀਗਾ, ਉਹ ਸਾਰਾ ਪੱਟ ਤਿਆ ਉਹਨਾਂ ਨੇ। ਹੋਰ ਤਾਂ ਮਤਲਬ ਇੱਦਾਂ ਹਜੇ।
ਅ, ਜੀ ਕੁਝ ਪਤਾ ਲੱਗਿਆ, ਕੈਮਰੇ ਵਗੈਰਾ ਲੱਗੇ ਹੋਏ ਸੀ?
ਕੈਮਰੇ ਆਪਣੇ ਤਾਂ ਲੱਗੇ ਹੋਏ ਸੀ, ਪਰ ਆਪਣਾ ਤਾਂ ਕੈਮਰੇ ਉਹ ਡੀ ਵੀ ਆਰ ਹੀ ਚੱਕ ਲੈ ਗਏ ਨਾ ਉਹ।
ਓਕੇ।
ਸਾਹਮਣੇ ਉਹ ਗਿੰਨੀ ਉਹਨਾਂ ਦੇ ਕੈਮਰੇ 'ਚ ਦੇਖਿਆ, ਉਹਨਾਂ ਦੇ ਉੱਥੇ ਇੱਕ ਆਟੋ ਹੈ ਔਰ ਇੱਕ ਕਾਰ ਹੈ, ਦੋ ਕਾਰ, ਦੋ ਮਤਲਬ ਦੋ ਵਾਹਨ ਆ ਉਹਨਾਂ ਕੋਲ। ਔਰ ਦੋਨ ਕਾਰ 'ਚ ਵੀਡੀਓ 'ਚ ਪਤਾ ਲੱਗ ਰਿਹਾ ਉਹ 'ਚ ਕਈ ਬੰਦੇ ਬੈਠੇ ਆ ਕਾਰ 'ਚ, ਔਰ ਜਿਹੜੇ ਆਟੋ ਵਾਲੇ ਸੀਗੇ ਉਹ ਆਪਣਾ ਕੰਮ ਕਰ ਰਹੇ ਆ ਚੋਰੀ ਵਾਲਾ, ਉਹ ਜਿਹੜੇ ਗੱਡੀ ਵਾਲੇ ਸੀਗੇ ਉਹ ਗੱਡੀ ਨੂੰ ਰੇਕੀ ਜਿਹੜਾ ਕਰ ਰਹੇ, ਘੁੰਮ ਰਹੇ ਆ, ਦੇਖ ਰਹੇ ਸੜਕ ਤੇ ਵੀ ਕੋਈ ਆ ਤਾਂ ਨਹੀਂ ਰਿਹਾ, ਕੋਈ ਜਾ ਤਾਂ ਨਹੀਂ ਰਿਹਾ। ਜਿੱਦਾਂ ਉਹ ਰੇਕੀ ਕਰ ਰਹੇ ਸੀਗੇ ਵੀ ਜਿੱਦਾਂ ਦੇਖ ਰਹੇ ਸੀਗੇ ਉਹ ਵੀ ਆਹ ਕੁਝ ਲੱਗਿਆ ਸਾਨੂੰ। ਬਾਕੀ
ਕਿੰਨਾ ਕੁ ਨੁਕਸਾਨ ਲੱਗਦਾ ਵੀ ਜਿਹੜਾ ਤੁਹਾਡਾ ਹੋਇਆ?
ਕੋਈ ਗਿਣਤੀ ਨਹੀਂ ਹੈਗੀ ਜੀ। ਦੇਖੋ, ਜਿਹੜੀ ਮੋਟੀ ਮੋਟੀ ਆਈਟਮਾਂ ਸਿੱਧੇ ਹੀ ਪੰਜਾਹ ਸੱਠ ਹਜ਼ਾਰ ਨੁਕਸਾਨ ਤਾਂ ਹੀ ਕਰਕੇ, ਪੈਂਤੀ ਚਾਲੀ ਹਜ਼ਾਰ ਦੀ ਐਲ ਈ ਡੀ ਹੋ ਗਈ, ਪੰਦਰਾਂ ਵੀਹ ਹਜ਼ਾਰ ਦੇ ਕੈਮਰੇ ਹੋ ਗਏ।
ਹੂੰ।
ਬਾਕੀ ਜਿਹੜੇ ਹੋਰ ਸਮਾਨ ਸੀਗਾ, ਜਿੱਦਾਂ ਡੀਓ ਹੋ ਗਏ, ਸ਼ੈਂਪੂ ਹੋ ਗਏ, ਫੇਸ ਵਾਸ਼ ਹੋ ਗਏ, ਦੇਸੀ ਘੀ ਹੋ ਗਿਆ, ਇਹ ਜਿਹੜੀ ਚੀਜ਼ਾਂ ਸਾਨੂੰ ਹਜੇ ਦਿਖ ਰਹੀਆਂ, ਵੀ ਆਹ ਜਿਹੜੀਆਂ ਉਰੇ ਖਾਲੀ ਹੈ, ਬਾਕੀ ਬਾਅਦ ਚ ਪਤਾ ਲੱਗੂ। ਆਟੇ ਦੀ ਥੈਲੀਆਂ ਲੈ ਗਏ, ਮਤਲਬ ਇੱਦਾਂ ਦੀ ਚੀਜ਼ਾਂ ਵੀ ਨਹੀਂ ਛੱਡੀਆਂ, ਦੱਸੋ, ਆਟੇ ਦੀ ਥੈਲੀਆਂ ਵੀ ਲੈ ਗਏ।
ਮਤਲਬ ਉਹ ਚੀਜ਼ਾਂ ਨੂੰ ਹੱਥ ਪਾਇਆ ਜਿਹੜੀ ਕਾਸਟਲੀ ਹੈ ਤੁਹਾਡੀ ਸ਼ਾਪ ਦੇ ਵਿੱਚ, ਵੀ ਜਿਹੜੀਆਂ ਆਸਾਨੀ ਨਾਲ ਚੱਕੀਆਂ ਜਾਣ ਤੇ ਕਾਸਟਲੀ ਹੋਵੇ।
ਹਾਂਜੀ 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 ਹਾਂ। ਔਰ ਗੱਲੇ 'ਚ ਪੈਸੇ ਸੀਗੇ, ਜਿੱਦਾਂ ਇੰਨਾ ਪੈਸ ਕੈਸ਼ ਬਹੁਤ ਜ਼ਿਆਦਾ ਨਹੀਂ ਸੀਗਾ, ਪਰ ਜਿੱਦਾਂ ਚਿੱਲੜ ਵਗੈਰਾ ਹੁੰਦੀ ਹੈ, ਟੁੱਟੇ ਹੋਏ ਪੈਸੇ ਹੁੰਦੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਤਾਂ ਇੱਧਰਲੇ ਗੱਲੇ ਸੀਗਾ, ਪੰਜ ਕੁ ਹਜ਼ਾਰ ਉੱਧਰ ਦਵਾਈਆਂ ਵਾਲੇ ਗੱਲੇ ਸੀਗਾ।
ਹੂੰ ਹੂੰ
ਦੋਹੇ ਬਿਲਕੁਲ ਬਿਲਕੁਲ ਹੀ ਨਹੀਂ, ਦਵਾਈਆਂ ਵਾਲੀ ਸਾਈਡ ਤੇ ਕੋਈ ਚੀਜ਼ ਨਹੀਂ ਚੱਕ ਕੇ ਲੈ ਕੇ ਗਏ, ਉਹ ਸਿਰਫ ਕਰਿਆਨੇ ਵਾਲੀ ਚੀਜ਼ਾਂ ਚੱਕ ਕੇ ਲੈ ਕੇ ਗਏ ਹੈ।
ਅ, ਦਵਾਈਆਂ ਵਾਲੀ ਸਾਈਡ ਤਾਂ ਨਹੀਂ ਕੋਈ ਨੁਕਸਾਨ ਹੋਇਆ ਜੀ? ਅ, ਅ, ਪੁਲਿਸ ਨੂੰ ਸੂਚਿਤ ਕੀਤਾ ਜੀ?
ਹਾਂਜੀ, ਉਹ ਆ ਗਏ ਸੀਗੇ ਸਵੇਰੇ ਪੰਜ ਵਜੇ ਆ ਕੇ ਸਾਡਾ ਬਿਆਨ ਵੀ ਲੈ ਗਏ, ਉਹ ਫੋਟੋਆਂ ਵੀ ਖਿੱਚ ਕੇ ਲੈ ਗਏ, ਵੀ ਕਹਿੰਦੇ ਕੋਈ ਨਹੀਂ ਅਸੀਂ ਦੇਖਦੇ ਹਾਂ ਜੀ, ਕਰਦੇ ਹਾਂ।
ਹੂੰ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਤੁਸੀਂ?
ਬਸ ਆਹੀ ਕਹਿਣਾ ਚਾਹੂੰਗੇ ਜੀ ਵੀ ਥੋੜ੍ਹਾ ਜਿਹਾ ਜਿੱਦਾਂ ਔਨ ਰੋਡ ਵੀ ਇੱਦਾਂ ਦੇ ਕੰਮ ਹੋਣ ਲੱਗੇ ਤਾਂ ਫਿਰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ ਇਹਦੇ ਉੱਤੇ।
ਸਿੰਗਲਾ ਜੀ, ਕੋਈ ਹੋਰ ਵੀ ਨੁਕਸਾਨ ਹੋਇਆ? ਕਿਉਂਕਿ ਤੁਸੀਂ ਦੁਕਾਨ ਖੋਲ ਰਹੇ ਹੋ, ਲਗਾਤਾਰ ਗਾਹਕ ਵੀ ਆ ਰਹੇ ਆ, ਕੁਝ ਪਤਾ ਲੱਗ ਰਿਹਾ?
ਹਾਂਜੀ ਹਾਂਜੀ, ਇੰਨਾ ਕੁ ਜ਼ਿਆਦਾ ਪਤਾ ਨਹੀਂ ਲੱਗ ਰਿਹਾ, ਕਿਉਂਕਿ ਦੇਖੋ ਜੀ, ਸਮਾਨ ਤੁਹਾਨੂੰ ਵੀ ਪਤਾ ਹੀ ਹੋਈ, ਦੁਕਾਨ 'ਚ, ਕਰਿਆਨੇ ਦੀ ਦੁਕਾਨ 'ਚ ਸਮਾਨ ਬਹੁਤ ਜ਼ਿਆਦਾ ਹੁੰਦਾ, ਪਤਾ ਨਹੀਂ ਲੱਗਦਾ ਕੀ ਕੀ ਚੱਕਿਆ। ਜਿਹੜੇ ਜਿਹੜਾ ਸਮਾਨ ਤੁਹਾਨੂੰ ਦਿਖ ਰਿਹਾ ਹੈ ਵੀ ਆਹ ਹੈ ਨਹੀਂ ਇੱਥੇ, ਆਹ ਹੈ ਨਹੀਂ, ਤਾਂ ਪਤਾ ਲੱਗ ਰਿਹਾ। ਔਰ ਫੋਨ ਪਏ ਸੀਗੇ ਤਿੰਨ, ਜਿਹਦੇ 'ਚੋਂ ਇੱਕ ਫੋਨ 'ਚ ਸਿੰਮ ਕਾਰਡ ਵੀ ਸੀਗਾ, ਪਾਪਾ ਦਾ ਫੋਨ ਸੀਗਾ ਉਹ ਵਾਲਾ ਫੋਨ ਵੀ ਲੈ ਗਏ ਉਹ।
ਹੂੰ
ਇੱਕ ਦੋ ਫੋਨਾਂ 'ਚ ਸਾਡੇ ਮੈਸੇਜ ਆਉਂਦੇ ਸੀਗੇ ਜਿੱਦਾਂ ਗੂਗਲ ਪੇ ਵਗੈਰਾ ਦੇ, ਉਹ ਤਾਂ ਰੱਖੇ ਹੋਏ ਸੀਗੇ। ਉਹ ਤਿੰਨੋਂ ਫੋਨ ਚੱਕ ਕੇ ਲੈ ਗਏ। ਇੱਕ ਫੋਨ 'ਚ ਸਿੰਮ ਵੀ ਹੈਗਾ, ਬਲਕਿ ਉਹਦੀ ਅਸੀਂ ਅਜੇ ਕੰਪਲੇਂਟ ਵੀ ਲਿਖਾ ਕੇ ਆਉਣੀ ਹੈ ਵੀ ਇੱਕ ਸਿੰਮ ਸਾਡਾ ਫੋਨ ਵੀ ਲੈ ਗਏ, ਕਿਉਂਕਿ ਹੁਣ ਪਤਾ ਲੱਗਿਆ ਵੀ ਫੋਨ ਵੀ ਲੈ ਗਏ, ਪਹਿਲਾਂ ਪਤਾ ਹੀ ਨਹੀਂ ਚੱਲਿਆ ਕਿ ਫੋਨ ਵੀ ਲੈ ਗਏ ਉਹ।
ਓਕੇ, ਤਿੰਨ ਫੋਨ ਚੱਕੋਗੇ।
ਤਿੰਨ ਫੋਨ ਚੱਕੇ ਆ, ਹਾਂਜੀ।
ਠੀਕ। ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕੀ